ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ 'ਚ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰ ਰਹੇ ਆਪਾਂ ਗਿਆਰਾਂ ਵਜੇ ਦੇ ਟਾਈਮ ਤੋਂ ਸਵੇਰ ਦੇ। ਤੇ ਮੈਂ ਲੱਗਾ ਸੀ ਖਾਣ ਰੋਟੀ ਜੀ, ਤੇ ਕੰਮ ਕੁਮ ਕਰਕੇ ਆਪਣੇ ਆਗੂ ਇਕੱਠੇ ਕਰਕੇ ਤੇ ਇੱਧਰ ਆ ਗਏ ਸੀ ਰੋਟੀ ਖਾਣ। ਤੇ ਦਹੀਂ ਹੈ, ਦਾਲ ਹੈ ਤੇ ਮੱਖਣ ਪਾਇਆ ਆਪਾਂ ਜੀ, ਤੇ ਥੋੜ੍ਹਾ ਜਿਹਾ ਸਲਾਦ ਗੰਢੇ ਦਾ ਤੇ ਰੋਟੀਆਂ। ਇੱਥੇ ਆਪਾਂ ਕੁਰਸੀ ਡਾਹ ਕੇ ਧੁੱਪੇ ਬਹਿ ਕੇ ਖਾਂਦੇ ਹਾਂ ਜੀ ਰੋਟੀ। ਚਲੋ ਜੀ, ਛਕ ਲਈ ਆਪਾਂ ਪ੍ਰਸ਼ਾਦਾ, ਫਿਰ ਅਗਲੇ ਕੰਮ ਕਾਰ ਕਰਦੇ ਹਾਂ। ਹਾਂਜੀ, ਰਜਾਈ ਵਾਲਾ ਭਾਈ ਆਇਆ, ਦੇਖ ਰਹੇ ਨੇ। ਲੈਣੀ ਤੇ ਨਹੀਂ ਸ਼ਾਇਦ, ਰਜਾਈਆਂ ਹੈਗੀਆਂ, ਉੱਦਾਂ ਦਿਖਾ ਰਿਹਾ, ਕਹਿੰਦਾ ਲੈ ਲਓ ਲੈ ਲਓ। ਚਲੇ ਗਏ ਤੇ ਚਲੇ ਗਏ, ਪੂਰੀ ਵਾਹ ਲਾਉਂਦੇ ਸੀ ਤੇ ਭੂਆ ਜੀ ਨੂੰ ਪਸੰਦ ਨਹੀਂ ਆਈ, ਹਲਕੀ ਹੀ ਥੋੜ੍ਹੀ ਰਜਾਈ ਕਹਿੰਦੇ। ਤੇ ਫਿਰ ਪੂਰੀ ਕੋਸ਼ਿਸ਼ ਕਰ ਰਹੇ ਸੀ ਵੀ ਲੈ ਲੈਣ ਲੈ ਲੈਣ, ਪੈਸੇ ਵੀ ਜ਼ਿਆਦਾ ਦੱਸ ਰਹੇ ਸੀ, ਛੇ ਸੌ ਰੁਪਈਆ ਪਤਾ ਨਹੀਂ। ਤੇ ਫਿਰ ਹਾਰ ਕੇ ਚਲੇ ਗਏ। ਇੱਧਰ ਹੁਣ ਗਏ, ਕੋਈ ਨਾ ਕੋਈ ਹੁਣ ਤੁਰਿਆ ਰਹਿੰਦਾ। ਤੇ ਮੈਂ ਖਾ ਲਈ ਸੀ ਰੋਟੀ ਹੁਣੇ, ਤੇ ਰੋਟੀ ਖਾ ਕੇ ਮੈਂ ਕਿਹਾ ਥੋੜ੍ਹਾ ਆਰਾਮ ਕਰਦਾ ਏ ਤੇ ਫਿਰ ਦੇਖਦੇ ਹਾਂ ਕੰਮ ਕਾਰ, ਆਪਣੇ ਕੰਮ ਕਾਰ ਤੇ ਚੱਲ ਸੋ ਚੱਲ ਹੀ ਹੈ ਬਸ, ਜਿਉਂ ਦਿਨ ਚੜ੍ਹਦਾ। ਖੇਤ 'ਚ ਭਰਾਈ ਜਾ ਰਹੀ ਅੱਜ ਟਰਾਲੀ, ਤੇ ਟਰਾਲੀ ਗਈ ਸੀ ਫਸ। ਇੱਥੇ ਫਸਣੀ ਹੁੰਦੀ ਟਰਾਲੀ ਹਮੇਸ਼ਾ, ਸਾਡੇ ਇੱਥੇ ਚਿਕਨੀ ਮਿੱਟੀ ਹੈ ਨਾ ਥੋੜ੍ਹੀ। ਤੇ ਹੁਣ ਟਰੈਕਟਰ ਸਤਵਿੰਦਰ ਨੇ ਕਿਸੇ ਦਾ ਬੁਲਾਇਆ ਤੇ ਕੱਢਣਗੇ ਹੁਣ, ਭਾਰੀ ਗਈ ਥੋੜ੍ਹੀ ਜਿਹੀ ਰਹਿ ਗਈ ਬਸ। ਆਹ ਟਰੈਕਟਰ ਆ ਗਿਆ ਜੀ ਗਵਾਂਢੀਆਂ ਦਾ ਲਾਗਿਓਂ। ਮੰਮੀ ਸਾਡਾ ਮੰਮੀ ਦੇਖੋ ਹੁਣ ਕੱਢਣਗੇ ਜੀ। ਲੰਮਾ ਚੁੱਕਿਆ ਜਾਂਦਾ ਟਰੈਕਟਰ। ਓਏ ਵੱਡਾ ਵੀ ਆ। ਪਿੱਛੇ ਨੂੰ ਪਾ ਕੇ ਹੁਣ ਟਰਾਲੀ ਖਿੱਚ ਰਹੇ। ਇੱਧਰ ਦੇਖੋ ਜੀ, ਇਕੱਠੇ ਲੰਮੇ ਪੈ ਗਏ ਗਧੇ 'ਚ, ਕਿੱਡਾ ਇਹਨਾਂ ਨੂੰ ਨੀਂਦਰਾ ਚੜ੍ਹਿਆ। ਨਿਕਲ ਗਈ ਨਿਕਲ ਗਈ, ਚਲੇ ਗਿਆ ਟਰੈਕਟਰ ਟਰਾਲੀ ਕਢਾ ਕੇ। ਤੇ ਹੁਣ ਸਾਢੇ ਕੁ ਤਿੰਨ ਵਜੇ ਦਾ ਟਾਈਮ ਹੋ ਚੁੱਕਾ ਹੈ ਤੇ ਮੈਂ ਪੱਠੇ ਪੁੱਠੇ ਕੁਤਰ ਲਏ ਸੀ ਤੇ ਡੰਗਰਾਂ ਨੂੰ ਅੰਦਰ ਬੰਨ੍ਹ ਰਿਹਾ ਹੈ, ਖੁਰਲੀ 'ਚ ਪਾਤੇ ਅੰਦਰ। ਤੇ ਇੱਧਰ ਟਰਾਲੀ ਵੀ ਭਰ ਕੇ ਖਿਲਾ ਦਿੱਤੀ, ਸਭ ਭਰ ਗਈ ਫੁੱਲ ਸਤਵਿੰਦਰ ਹੋਣਾ ਨੇ। ਤੇ ਸਭ ਤੋਂ ਪਹਿਲੇ ਆਪਾਂ ਆਹ ਵਾਲੀ ਮੱਝ ਲੈ ਕੇ ਜਾਵਾਂਗੇ, ਉਹ ਨੁੱਕਰੇ ਬੰਨ੍ਹਣੀ ਹੁੰਦੀ ਨਾ।
ਆਹ ਦੇਖੋ ਜੀ, ਆਪਾਂ ਪਾ ਦਿੱਤੇ ਖੁਰਲੀ 'ਚ ਪੱਠੇ। ਚਲੋ ਉੱਧਰ, ਚਲੋ ਉੱਧਰ ਮੁੱਚੂ, ਇੱਧਰ ਇਹਨੂੰ ਬੰਨਾਂਗੇ ਆਪਾਂ। ਇਹ ਕੱਟੀ ਨਾ ਮੇਰੀ ਮੱਝ ਦੀ ਕੱਟੀ ਸੀ, ਉਹ ਵਿਚਾਰੀ ਮਰ ਗਈ ਸੀ। ਹਾਂ, ਤੇ ਆਹ ਕੱਟੀ ਸੀ ਲਾਸਟ ਇਹਦੀ, ਤੇ ਹੁਣ ਹੋ ਚੱਲੀ ਹੋਣੀ ਚਾਰ ਪੰਜ ਸਾਲਾਂ ਦੀ, ਪੰਜ ਕੁ ਸਾਲਾਂ ਦੀ ਹੋ ਚੱਲੀ ਹੈ। ਤੇ ਬਾਕੀ ਬੰਨ੍ਹਦੀ ਆਪਾਂ ਡੰਗਰ। ਗਊ ਮਾਤਾ, ਆਹ ਵਾਲੀ ਮੱਝ ਆਪਣੀ ਸੂਣ ਵਾਲੀ ਹੈ ਜੀ। ਹੈਂ, ਇਹਦੀ ਅੱਖ ਨੂੰ ਕੀ ਹੋਇਆ ਵਿਚਾਰੀ ਦੀ ਨੂੰ? ਕੁਛ ਹੋ ਗਿਆ ਯਾਰ, ਅੱਖ ਕਿੱਦਾਂ ਸੁੱਜੀ ਪਈ, ਬਹੁਤ ਸੁੱਜੀ ਪਈ ਅੱਖ। ਏ ਦੱਸਣੀ ਪੈਣਾ ਘਰੇ, ਕੁਛ ਤੇ ਲਾਉਣਗੇ ਵਿਚਾਰੀ। ਆਏ ਜੀ ਸੂਣ ਵਾਲੀ ਥੋੜ੍ਹੇ ਦਿਨਾਂ ਤੱਕ, ਬਸ ਆਪਣੇ ਘਰੇ ਨਵਾਂ ਮੈਂਬਰ ਆਉਣ ਵਾਲਾ ਹੈ, ਦੁੱਧ ਵੀ ਆ ਜਾਣਾ ਨਾਲੇ। ਚਲੋ, ਅੱਜ ਕੱਲ੍ਹ ਕੱਪੜੇ ਵੇਚਣ ਵਾਲੇ ਬੜੇ ਆਉਂਦੇ ਆ। ਕਸ਼ਮੀਰੀਆ ਆਇਆ ਸੀ ਮੋਟਰਸਾਈਕਲ 'ਤੇ, ਕਹਿ ਰਿਹਾ ਸੀ ਕੁਛ ਲੈਣਾ ਸੀ, ਆਖਿਆ ਜਦੋਂ ਲੈਣਾ ਹੀ ਨਹੀਂ ਫਿਰ ਖਿਲਾਉਣਾ ਕੀ ਸਮਾਨ। ਹੁਣ ਤੇ ਸਿਆਲ ਜਾਣ ਵਾਲਾ, ਹੁਣ ਕੀ ਲੈਣਾ। ਤੇ ਆਹ ਇਹਨੂੰ ਆਪਾਂ ਇੱਥੇ ਬੰਨ੍ਹਦੇ ਹਾਂ। ਹੁਣ ਇਹਦਾ ਖਿਆਲ ਰੱਖਣੇ ਪੈਣਾ ਕਰਨਾ ਰਾਤ ਨੂੰ ਵੀ ਉੱਠ ਉੱਠ ਕੇ, ਕਿਉਂਕਿ ਥੋੜ੍ਹੇ ਦਿਨਾਂ ਤੱਕ ਇਹਨੇ ਸੂ ਪੈਣਾ। ਚਲੋ ਬੋਲਾ ਖਾਵਾਂਗੇ ਫਿਰ ਆਪਾਂ, ਪਹਿਲੀ ਵਾਰ ਸੂਣਾ ਇਹਨੇ। ਵਿਚਾਰੀ ਦੀ ਪਤਾ ਨਹੀਂ ਕੀ ਅੱਖ ਨੂੰ ਹੋ ਗਿਆ ਯਾਰ, ਬੜੀ ਸੁੱਜੀ ਪਈ ਅੱਖ, ਕੁਛ ਵੱਜ ਗਿਆ ਲੱਗਦਾ। ਇੱਕ ਤੇ ਪੰਗੇ ਵੀ ਬਹੁਤ ਲੈਂਦੀਆਂ ਨਾ ਇਹ, ਬੰਨੀਆਂ ਹੋਣ ਕਿਤੇ ਨਾ ਕਿਤੇ ਮਾਰਦੀਆਂ ਰਹਿੰਦੀਆਂ ਠੁੱਡ। ਤੇ ਇਹ ਪਹਿਲੀ ਸੂਏ ਸੂਣਾ ਇਸ ਝੋਟੀ ਨੇ, ਤੇ ਇੱਕ ਇਹਦੀ ਭੈਣ ਜਿਹੜੀ ਵੱਡੀ, ਉਹ ਪ- ਇੱਕ ਸਾਲ ਹੋ ਗਿਆ ਸੂਈ ਨੂੰ, ਜਿਹੜੀ ਉਹ ਖਰਾਬ ਕਰਦੀ ਹੁਣ, ਉਹ ਇਹ ਦੋਨੇ ਭੈਣਾਂ ਏ। ਤੇ ਚਲੋ ਵਧੀਆ ਵਧੀਆ ਸੂਪੇ ਵਿਚਾਰੀ। ਇਸ ਨੂੰ ਰੋਜ਼ ਆਪਾਂ ਦਲੀਆ ਵੀ ਚਾਰਦੇ ਹਾਂ, ਇੱਕ ਦੋ ਮਹੀਨੇ ਪਹਿਲਾਂ ਹੀ ਸ਼ੁਰੂ ਕਰ ਦਈਦਾ ਨਾ ਦਲੀਆ ਵਗੈਰਾ। ਬੰਨ੍ਹਦਾ ਫਿਰ ਮੈਂ ਸਾਰੇ ਡੰਗਰ। ਲਓ ਜੀ, ਹੁਣ ਸਵਾ ਪੰਜ ਵਜੇ ਦਾ ਟਾਈਮ ਹੋ ਚੁੱਕਿਆ ਹੈ ਤੇ ਮੈਂ ਬਰਸੀਨ ਤੇ ਆ ਪੱਠੇ ਇੰਨੇ ਕੁ ਬਣਾ ਲਏ ਆ ਤੇ ਕੁਤਰ ਦੇਣੇ ਥੋੜ੍ਹੀ ਦੇਰ ਤੱਕ ਸਵੇਰ ਵਾਸਤੇ, ਜਿਹੜੇ ਸਵੇਰੇ ਪਾਉਣੇ ਆ। ਤੇ ਇਹ ਕੰਮ ਹੀ ਨਹੀਂ ਨਿਬੜਦੇ ਯਾਰ ਸਾਰਾ ਦਿਨ। ਜਸ਼ਨ, ਹਾਂ ਜਸ਼ਨ, ਕੱਲ੍ਹ ਵਿਆਹ ਗਈ ਸੀ ਨਾ, ਦੱਸ ਕੀ ਕੀ ਖਾਧਾ ਪੀਤਾ ਸੀ?
ਹਾਂ। ਬੜਾ ਮੈਂ ਰਸਗੁੱਲੇ, ਗੁਲਾਬ ਜਾਮਨੂ, Pastry, barfi, juice, cold drink, ਹੋਰ ਮੈਗੀ, ਹੋਰ ਟਿੱਕੀ, ਡੋਸਾ, ਇੰਨਾ ਕੁਝ ਖਾਧਾ ਹੀ।
ਭੁੱਖਿਆ ਵਾਂਗ? ਹਾਂ, ਹੈਂ ਸੱਚੀ? ਓ ਮਾਈ ਗॉड, ਹਾਏ ਭੁੱਖਿਆਂ ਵਾਂਗ ਹਲਕਿਆਂ ਵਾਂਗ ਪੈ ਗਈ ਹੋਣੀ।
ਹੋਰ ਮੇਰੀ ਦੀਦੀ ਨਨਾਣ ਦੀ ਕੁੜੀ ਦਾ।
ਕਿਹਦਾ ਵਿਆਹ ਸੀ? ਸੱਚੀ?
ਹਾਂ।
ਹੈਂ, ਕੱਲ੍ਹ ਵਿਆਹ ਗਏ ਸੀ ਨਾ ਇਹਨਾਂ ਦੇ ਘਰੇ, ਆਪਾਂ ਫੇਰ ਨਾ ਫੇਰਾ ਮਾਰਨ ਗਏ ਸੀ, ਧਿਆਨ ਰੱਖਿਆ ਸੀ ਤੁਹਾਡੇ ਘਰ ਦਾ। ਲੱਗੀ ਸਮਝ ਕਦੋਂ ਆਏ ਸੀ ਤੁਸੀਂ?
ਹਮ ਰਾਤ ਨੂੰ ਅੱਠ ਵਜੇ।
ਤੇ ਉਹ ਬੱਚੀ ਤੁਹਾਡੀ ਬਾਹਰ ਹੀ ਬੱਚ ਡੰਗਰ ਵੀ ਹੈ ਨਾ, ਤੇ ਮੈਂ ਤੁਸੀਂ ਦੱਸਿਆ ਹੀ ਨਹੀਂ, ਨਹੀਂ ਤੇ ਮੈਂ ਬੰਨ੍ਹ ਦੇਣੇ ਸੀ। ਤੇ ਤੁਸੀਂ, ਮੈਂ ਕਿਹਾ ਚਲੋ ਆ ਹੀ ਗਏ ਹੋਣੇ। ਬਲਵੰਤ ਪੜ੍ਹ ਲਿਆ ਟਿਊਸ਼ਨ? ਪੜ੍ਹ ਲਿਆ? ਜਾਓ ਹੁਣ, ਘੱਟ ਖਾਣਾ ਪੀਣਾ ਸੀ।
ਹਾਂ, ਘੱਟ ਹੀ ਖਾਧਾ ਸੀ ਪਰ ਹੋ ਜ਼ਿਆਦਾ ਗਿਆ।
ਅੱਛਾ,
ਸੁਣਾਇਆ ਜ਼ਿਆਦਾ ਕੁਛ ਪਰ ਖਾਧਾ ਥੋੜਾ ਥੋੜਾ।
ਹੂੰ।
ਉਹ ਤਾਂ ਜਿੱਤੇ ਕਲਰਫੁੱਲ ਸੀਗੇ ਇੱਕਦਮ, ਇੰਨੀਆਂ ਇੰਨੀਆਂ ਬੋਤਲਾਂ 'ਚ ਕਲਰਫੁੱਲ ਜੂਸ ਸੀ, ਵਿੱਚ ਸਟ੍ਰਾਅ ਲਾਈ,
ਵਧੀਆ ਵਿਆਹ ਕੀਤਾ। ਇਹ ਹੂੰ ਕੋਈ ਨਹੀਂ, ਇਹਦੀ ਕਰਨੇ ਬਣਾਉਂਦੇ, ਜਸ਼ਨ ਦੀ ਬਣਾਉਂਦੇ ਵੀਡੀਓ।
ਵਿੱਚ ਸਟ੍ਰਾਅ ਲਾਈ, ਬਹੁਤ ਘੈਂਟ, ਬਹੁਤ ਸਵਾਦ ਜੂਸ।
ਹਾਂ, ਫੋਨ ਨਹੀਂ ਹੈ। ਇਹ ਦੱਸਣ ਦੀ ਕਹਿੰਦੀ ਵਿਆਹ ਗਏ ਸੀ ਨਾ, ਉਹੀ ਮੈਂ ਪੁੱਛਣ ਦੇ ਕੀ ਖਾਧਾ ਪੀਤਾ।
ਹੂੰ।
ਹੋਰ ਹੋਰ ਦੱਸ
ਹੋਰ ਉਹ ਜੂਸ ਪੀਤਾ ਸੀਗਾ ਤੇ ਹੋਰ ਉਹ ਇਹ ਸਟ੍ਰਾਅ ਲਾਈ ਸੀ, ਏਡੀ ਬੋਤਲ ਸੀ, ਬੜਾ ਘੈਂਟ ਜੂਸ ਸੀ ਉਹਦੇ ਵਿੱਚ, ਕਲਰਫੁੱਲ ਜੂਸ ਸੀਗੇ।
ਕਹਿੰਦੀ ਜੂਸ ਪੀਤਾ ਸੀ, ਬੜਾ ਵਧੀਆ ਵਿਆਹ ਸੀ।
ਤੂੰ, ਤੇਰਾ ਤੇ ਖਾਣ ਵਾਲੀ ਧਿਆਨ ਹੋਣਾ ਸਾਰੇ।
ਹਾਂ, ਸਾਰਾ ਦਿਨ ਖਾਣ ਵਾਲੀ। ਫਿਰ ਰੋਟੀ 'ਚ ਸੀਗਾ ਦਹੀਂ ਸੀ, ਪਨੀਰ ਦੀ ਸਬਜ਼ੀ, ਮਸ਼ਰੂਮ ਦੀ ਸਬਜ਼ੀ, ਚੌਲ ਸੀਗੇ ਹੈ, ਰੋਟੀ ਸੀਗੀ, ਬਹੁਤ ਕੁਛ ਸੀ, ਬਹੁਤ ਵੱਡਾ ਵਿਆਹ ਸੀਗਾ।
ਆਈ ਨਾ ਲਲਚਾ, ਨਾ ਲਲਚਾ। ਸਾਡੇ ਵੀ ਕਾਰਡ ਆਇਆ ਵਿਆਹ ਦਾ, ਅੱਜ ਦੇਖਦੇ ਹਾਂ। ਸਾਡੇ ਵੀ ਕਾਰਡ ਆਇਆ ਗੁਰਮੀਤ ਪ੍ਰਧਾਨ, ਤੁਹਾਡੇ ਵੀ ਆਇਆ ਨਾ ਇੱਕ ਗੁਰਮੀਤ ਪ੍ਰਧਾਨ
ਕੇਕ ਵੀ ਹੈ।
ਨਹੀਂ, ਉਧਰ ਪਈਆਂ।
ਮਹਿੰਗਾਪੁਰ ਤੋਂ ਕਾਰਡ ਆਇਆ ਸੀ, ਮੈਂ ਦੇਖਣ ਵਾਲਾ। ਚਲੋ ਚੰਗਾ, ਜਾ ਘਰ।
ਉਹਨਾਂ ਨੂੰ ਰੋਕ ਲਓ।
ਅੱਜ ਸਾਡੇ ਵੀ ਆਇਆ ਕਾਰਡ, ਦੇਖਦੇ ਹਾਂ ਵਿਆਹ ਦਾ, ਗੁਰਮੀਤ ਪ੍ਰਧਾਨ ਦੇ ਮੁੰਡੇ ਦਾ, ਮਹਿੰਗਾਪੁਰ ਤੋਂ। ਸਾਡੇ ਅੱਡੇ 'ਤੇ ਜਿਹੜਾ ਉੱਥੇ ਪਿੰਡ ਹੈ, ਪ੍ਰਧਾਨ ਹੈ ਉੱਥੋਂ ਦਾ, Gursharan Singh Pandher, Ravinder Kaur. Marriage ceremony on Tuesday twenty eight ਨੂੰ, ਅਠਾਈ ਜਨਵਰੀ ਨੂੰ ਹੈ। ਆਪਾਂ ਤਾਂ ਨਹੀਂ ਜਾਈਦਾ ਜ਼ਿਆਦਾ ਵਿਆਹ ਵੂ, ਘਰ ਦੇ ਜਾਣਗੇ, ਘੱਟ ਹੀ ਵੇਖਦਾ ਮੈਂ ਵਿਆਹ। ਤੇ ਅੱਜ ਆਪਣੇ ਘਰ ਬਣਨ ਜਾ ਰਿਹਾ ਸਾਗ, ਰਿੱਝ ਰਿਹਾ ਹੈ ਬਸ। ਆਹ ਦੇਖੋ, ਸਾਗ ਖਾਵਾਂਗੇ ਅੱਜ ਸਾਗ। ਹੁਣ ਇੱਕ ਹਿਸਾਬ ਨਾਲ ਲਾਸਟ ਹੀ ਹੈ ਗੰਢਣਾ ਵਾਲਾ, ਕਿਉਂਕਿ ਆਹ ਸਾਰਾ ਬਰਸੀਨ ਵੱਢਿਆ ਗਿਆ, ਇਹ ਬਰਸੀਨ ਦੇ ਵਿੱਚ ਹੀ ਵੱਡਾ ਵੱਡਾ ਸਾਗ ਸੀ ਤੇ ਹੁਣ ਇੱਕ ਲੋ ਤੇ ਵੱਢਿਆ ਗਿਆ ਸਾਰਾ, ਹੁਣ ਦੁਬਾਰਾ ਤੋਂ ਇਹ ਉੱਗ ਰਿਹਾ ਹੈ ਤੇ ਸਾਗ ਹੁਣ ਘੱਟ ਉੱਗਣਾ ਹੈ। ਹੁਣ ਆਹ ਦੇਖੋ ਫੁੱਲ ਆ ਗਏ ਆ ਤੇ ਚਲੋ ਇਸ ਵਾਰ ਜ਼ਿਆਦਾ ਬਣ ਜੂਗਾ, ਫਿਰ ਥੋੜ੍ਹਾ ਬਹੁਤਾ ਮਿਲ ਜਿਆ ਕਰੂਗਾ, ਫਿਰ ਬਣਾ ਲਿਆ ਕਰਾਂਗੇ। ਮੈਂ ਲੱਗਾ ਸੀ ਨਹਾਉਣ, ਕੰਮ ਕੁਮ ਨਿਬੇੜ ਕੇ, ਤੇ ਥੋੜ੍ਹਾ ਇਸ ਟਾਈਮ ਹੁੰਦਾ ਵੀ ਨਹਾ ਲਾਂ, ਜੀ ਕਾਹਲਾ ਜਿਹਾ ਹੁੰਦਾ ਤੇ ਥੋੜ੍ਹਾ ਲੇਟ ਹੀ ਹੋ ਜਾਂਦਾ ਕਈ ਵਾਰੀ। ਤੇ ਠੀਕ ਹੈ ਜੀ, ਇਸ ਦੇ ਨਾਲ ਹੀ ਵਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ। ਜੇ ਵਲੌਗ ਚੰਗਾ ਲੱਗਾ ਤੇ ਜਰੂਰ ਲਾਈਕ ਕਰ ਦਿਓ ਤੇ ਮਿਲਦੇ ਹਾਂ ਨਵੇਂ ਵਲੌਗ 'ਚ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਇਹ ਨਵੇਂ ਆ ਜਿਹੜੇ ਵੀਰ ਭੈਣ ਭਰਾ। ਠੀਕ ਹੈ ਜੀ, ਬਾਏ ਬਾਏ ਦੋਸਤੋ।